ਸਾਡੀ ਕੌਮ ਦੀ ਇਹ ਬਹੁਤ ਵੱਡੀ ਬਦਕਿਸਮਤੀ ਹੈ। ਅਸੀਂ ਲੰਗਰ ਲਾ ਦਿਆਂਗੇ, ਅਸੀਂ ਗੁਰਦੁਆਰੇ ਬਣਾ ਦਿਆਂਗੇ, ਪੱਥਰ ਲਾ ਦਿਆਂਗੇ, ਪੱਥਰਾਂ ਦੇ ਉੱਪਰ ਸੋਨਾ ਲਾ ਦਿਆਂਗੇ, ਪਰ ਜਿਹੜੇ ਸੋਨੇ ਵਰਗੇ ਬੈਠਣ ਵਾਲੇ ਉਹ ਅਸੀਂ ਤਿਆਰ ਨਹੀਂ ਕਰ ਰਹੇ। ਮੈਂ ਕਹਿੰਦਾ ਕੋਈ ਭਾਗਾਂ ਵਾਲੀ ਕਮੇਟੀ ਹੋਏਗੀ ਜਿਹੜੀ ਕਿਸੇ ਗਰੀਬ ਬੱਚੇ ਦੀ ਫੀਸ ਭਰਦੀ ਹੋਏ। ਸਾਨੂੰ ਇੱਧਰ ਖਿਆਲ ਹੀ ਕੋਈ ਨਹੀਂ ਹੈ ਵੀ ਲੰਗਰਾਂ ਤੋਂ ਬਾਹਰ ਹੀ ਨਹੀਂ ਆ ਰਹੇ ਅਸੀਂ, ਵੀ ਉਹਨੇ ਲੰਗਰ ਬਣਾ, ਉਸ ਤੋਂ ਅਸੀਂ ਵੱਧ ਬਣਾਉਣਾ ਲੰਗਰ, ਉਸ ਤੋਂ ਅੱਗੇ ਅੱਗੇ ਵੱਧ ਕਰਨਾ। ਠੀਕ ਹੈ, ਇਹ ਸਾਡੇ ਸਰੀਰ ਨੂੰ ਚਲਾਉਣ ਵਾਸਤੇ ਥੋੜ੍ਹਾ ਬਹੁਤਾ ਜੋ ਵੀ ਆਪਾਂ ਛਕਣਾ ਛਕ ਲਈਏ, ਪਰ ਉਧਰ ਵੀ ਕਰੀਏ ਨਾ ਸ਼ਬਦ ਗੁਰੂ ਦਾ ਲੰਗਰ ਜਿਹੜਾ ਹੈ, ਇਹਨਾਂ ਨੂੰ ਕੌਣ ਸੰਭਾਲੇਗਾ? ਇਹ ਬੈਠਣ ਵਾਲੇ ਕੌਣ ਬੈਠੇਗਾ ਗੁਰਦੁਆਰਿਆਂ ਦੇ ਵਿੱਚ? ਜੇ ਆਪਾਂ ਇਹਨਾਂ ਬੱਚਿਆਂ ਦੀ ਸੰਭਾਲ ਨਹੀਂ ਕਰਾਂਗੇ, ਜਿਹੜੇ ਸਾਡੇ ਸਿੱਖ ਪਰਿਵਾਰ ਆ ਉਹਨਾਂ ਦੀ ਮਦਦ ਨਹੀਂ ਕਰਾਂਗੇ, ਕੌਣ ਕਰੇਗਾ? ਉਹ ਬਣਨਗੇ ਨੇ, ਈਸਾਈ ਬਣਦੇ ਪਏ ਪੰਜਾਬ ਦੇ ਵਿੱਚ। ਕਿਉਂ ਟੁੱਟ ਰਹੇ ਆ? ਕਿਉਂਕਿ ਅਸੀਂ ਉੱਧਰ ਸਾਡਾ ਧਿਆਨ ਨਹੀਂ। ਸਾਡੀ ਕੌਮ ਬਹੁਤ ਮਿਹਨਤੀ ਕੌਮ ਹੈ, ਬਹੁਤ ਪੈਸੇ ਵਾਲੀ ਕੌਮ ਹੈ, ਪਰ ਦਿਸ਼ਾ ਸਾਡੀ ਗਲਤ ਜਾ ਰਹੀ ਹੈ। ਹਾਂ, ਜਿਹੜੀਆਂ ਸੰਸਥਾਵਾਂ ਕਰ ਰਹੀਆਂ ਭਾਗਾਂ ਵਾਲੀਆਂ।